ਲਗਾਤਾਰ ਨਵਜੋਤ ਸਿੱਧੂ ਤੁਹਾਡੇ ਹਲਕੇ 'ਚ ਰੈਲੀਆਂ ਕਰ ਰਿਹਾ, ਪਹਿਲਾਂ ਰਾਮਪੁਰੇ ਕੀਤੀ ਹੈਗੀ ਹੈ, ਹੁਣ ਸੱਤ ਤਰੀਕ ਨੂੰ ਫਿਰ ਕਰ ਰਹੇ ਹੈ, ਕੋਟਸ਼ਮੀਰ ਕਰ ਰਹੇ ਹੈਗੇ ਆ, ਤੇ ਦੂਜੇ ਪਾਸੇ ਕਾਂਗਰਸ ਕਹਿੰਦੀ ਸਾਡੀ ਕੋਈ ਪਰਮਿਸ਼ਨ ਨਹੀਂ ਹੈਗੀ। ਕਿਵੇਂ ਲੈਂਦੇ ਹੋ ਸਾਰੇ ਮਾਮਲੇ ਨੂੰ?
ਦੇਖੋ ਜੀ, ਇਹ ਸਾਰੇ ਛਿੱਤਰੋ ਛਿੱਤਰੀ ਹੋਏ ਬੈਠੇ ਨੇ ਆਪਸ 'ਚ, ਇਹਨਾਂ ਸਾਰਿਆਂ ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ ਕਾਂਗਰਸ ਦੋ ਪਾੜ ਹੋਈ ਪਈ ਹੈ, ਦੂਜੇ ਪਾਸੇ ਇਹ ਕੇਜਰੀਵਾਲ ਨੂੰ ਖੁਸ਼ ਕਰਕੇ ਆਪ ਦੀ ਕੁਰਸੀ 'ਚ ਬਣੇ ਬੈਠੇ ਰਹਿਣ ਵਾਸਤੇ ਭਗਵੰਤ ਮਾਨ ਪੰਜਾਬ ਨੂੰ ਕਰਜ਼ਾਈ ਕਰੀ ਜਾ ਰਿਹਾ ਹੈਗਾ, ਪੰਜਾਬ ਦੇ ਪੈਸੇ ਲੁਟਾ ਰਿਹਾ ਹੈ। ਤੇ ਦੋਨੋਂ ਪਾਰਟੀਆਂ ਇਹਨਾਂ ਦਾ ਗੱਠਜੋੜ 'ਚ ਦਿੱਲੀ ਵਿੱਚ ਕੇਜਰੀਵਾਲ ਤੇ ਰਾਹੁਲ ਗਾਂਧੀ ਦਾ ਗੱਠਜੋੜ ਹੋ ਗਿਆ, ਇੱਥੇ ਪੰਜਾਬ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟੀ ਫਿਰਦੇ ਨੇ ਕਿ ਅਸੀਂ ਅੱਡ ਅੱਡ ਹਾਂ। ਹਕੀਕਤ ਆ ਹੈਗੀ ਕਿ ਪਹਿਲੇ ਵੀ ਇਹ ਦੋਨੋਂ ਇਕੱਠੇ ਸੀਗੇ। ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਭੰਡੀ ਪ੍ਰਚਾਰ ਕਰਕੇ, ਲੋਕਾਂ ਦੇ ਮਨਾਂ 'ਚ ਨਫ਼ਰਤ ਪੈਦਾ ਕਰਕੇ, ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੋਨਾਂ ਨੇ ਸੱਤਾ ਦਾ ਲਾਹਾ ਲਿੱਤਾ। ਝੂਠੇ ਲਾਰੇ, ਝੂਠੇ ਵਾਅਦੇ, ਝੂਠੀ ਭੰਡੀ ਪ੍ਰਚਾਰ ਕਰਕੇ ਪਹਿਲੇ ਪੰਜ ਸਾਲ ਕਾਂਗਰਸ ਨੇ ਰੱਜ ਕੇ ਲੁੱਟਿਆ, ਜੇਬਾਂ ਭਰੀਆਂ, ਲੋਕਾਂ ਨੇ ਉਹਨਾਂ ਨੂੰ ਦਫਾ ਕੀਤਾ। ਉਹ ਵੀ ਮੈਂ ਕਹਿੰਦੀ ਹਾਂ ਵੱਧ ਕਾਂਗਰਸੀ ਦੀ ਵੋਟਾਂ ਨਾਲ ਹੀ ਆਮ ਆਦਮੀ ਦੀ ਸਰਕਾਰ ਬਣੀ ਹੈ। ਤੇ ਹੁਣ ਉਹੀ ਕੰਮ ਇਹ ਭਗਵੰਤ ਮਾਨ ਕਰ ਰਿਹਾ ਹੈ। ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹਾਤਾ। ਜਿਹੜੀ ਵੱਡੀ ਵੱਡੀ ਗੱਲਾਂ ਕਰਦਾ ਸੀ ਕਿ ਪਿੰਡਾਂ ਤੋਂ ਸਰਕਾਰ ਚੋਂ, ਪਿੰਡਾਂ 'ਚ ਦਵਾਨੀ ਨਹੀਂ ਆਈ। ਜਿਹੜੀ ਵੱਡੀ ਗੱਲਾਂ ਕਰਦਾ ਸੀ ਕਿ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਅੱਜ ਬਾਦਲ ਸਾਹਿਬ ਦੀ ਦਿੱਤੀ ਹੋਈ ਸਾਰੀ ਸਹੂਲਤਾਂ ਕੱਟੀ ਜਾ ਰਿਹਾ ਹੈ। ਆਹ ਬੀਬੀਆਂ ਫਿਰਦੀਆਂ ਨੇ, ਇਹਨਾਂ ਦੇ ਕਿੰਨੇ ਦੋ ਦੋ ਸਾਲ ਇਹਨਾਂ ਦੇ ਸ਼ਗਨ ਦੇ ਚੈੱਕ ਨਹੀਂ ਆਏ ਜਿਹੜੇ ਬਾਦਲ ਸਾਹਿਬ ਦਿੰਦੇ ਸੀ। ਕਿੰਨੇ ਇੱਥੇ ਰੁਲਦੇ ਫਿਰਦੇ ਆ। ਗਰੀਬ ਤੋਂ ਗਰੀਬ ਦੇਖੋ, ਉਹਦੀ ਪੈਨਸ਼ਨ ਤੱਕ ਨਹੀਂ ਲੱਗੀ ਜਿਹੜਾ ਪੱਚੀ ਸੌ ਪੈਨਸ਼ਨ ਦੇਣ ਦੀ ਗੱਲ ਕਰਦਾ ਸੀ ਭਗਵੰਤ ਬੇਈਮਾਨ। ਤੇ ਨੀਲੇ ਕਾਰਡ ਜਿਹੜੇ ਬਾਦਲ ਸਾਹਿਬ ਨੇ ਲੱਖਾਂ ਦੀ ਗਿਣਤੀ 'ਚ ਬਣਾਏ ਸੀਗੇ, ਲੱਖਾਂ ਦੀ ਪਿੰਡ ਪਿੰਡ 'ਚ ਗਰੀਬ ਦੇ ਕਾਰਡ ਕੱਟਤੇ। ਤੀਹ ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਉਹ ਮਸਾਂ ਪੰਦਰਾਂ ਕਿਲੋ ਮਿਲਦੀ, ਉਹ ਵੀ ਕਾਰਡ ਕੱਟਤੇ। ਤੇ ਇਹ ਤਾਂ ਹਾਲ ਹੈ। ਤੇ ਕਰਜ਼ਾ ਦੇ ਉੱਤੇ ਰੋਜ਼ ਕਰਜ਼ਾ ਸਰਕਾਰ ਦੇ ਉੱਤੇ, ਸੂਬੇ ਦੇ ਉੱਤੇ, ਲੋਕਾਂ ਦੇ ਉੱਤੇ ਕਰਜ਼ਾ ਲਈ ਜਾ ਰਿਹਾ ਹੈ। ਤੇ ਕਿੱਥੇ ਇਹ ਪੈਸੇ ਜਾ ਰਹੇ ਨੇ, ਕੇਜਰੀਵਾਲ ਜਾਣੇ ਜਾਂ ਬੇਈਮਾਨ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਹਿਸਾਬ ਨਹੀਂ ਦਿੰਦਾ। ਕੱਲੇ ਇਸ਼ਤਿਹਾਰਾਂ 'ਚ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਹੁਣ ਪਿੰਡ 'ਚ ਨਜ਼ਰ ਨਹੀਂ ਆਉਂਦਾ, ਪਿੰਡ 'ਚ ਤਾਂ ਕੱਲੇ ਇਹਦੇ ਪੋਸਟਰ ਨਜ਼ਰ ਆਉਂਦੇ ਨੇ। ਸੋ ਇਹ ਬੜਾ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਹੁਣ ਇਹਨਾਂ ਦੋਨਾਂ ਝੂਠੀਆਂ ਪਾਰਟੀਆਂ ਦਾ ਗੱਠਜੋੜ ਜਿਹੜਾ ਹੋ ਚੁੱਕਿਆ ਹੈਗਾ। ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਇੱਕ ਪਾਸੇ ਉਹ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਬਾਬੇ ਨਾਨਕ ਦੀ ਤਕੜੀ ਵਾਲੀ ਪਾਰਟੀ, ਜਿਹਨੇ ਹਰੇਕ ਨੂੰ ਜੋ ਕਿਹਾ ਉਹ ਕਰਕੇ ਦਿਖਾਇਆ, ਕੋਈ ਝੂਠਾ ਲਾਰਾ, ਕੋਈ ਵਾਅਦਾ ਨਹੀਂ। ਅੱਜ ਜੇ ਕੋਈ ਸਹੂਲਤ ਮਿਲਦੀ ਹੈ, ਜੇ ਕੋਈ ਵਿਕਾਸ ਦਾ ਕੰਮ ਹੋਇਆ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਨੇ। ਤੇ ਇਹ ਝੂਠੇ ਦੋਨੋਂ ਇਕੱਠੇ ਹੋ ਗਏ ਨੇ। ਹੁਣ ਮੈਂ ਤਾਂ ਲੋਕਾਂ ਨੂੰ ਆਹੀ ਬੇਨਤੀ ਕਰਾਂਗੀ, ਜਿਹੜਾ ਝਾੜੂ ਤੁਸੀਂ ਦੋ ਹਜ਼ਾਰ ਬਾਈ 'ਚ ਮਾਰਿਆ ਸੀ, ਉਹ ਪੁੱਠਾ ਝਾੜੂ ਮਾਰ ਕੇ ਇਹ ਸਾਰੀ ਝੂਠੇ ਲੁਟੇਰਿਆਂ ਨੂੰ ਦੂਰ ਕਰੋ ਤਾਂ ਕਿ ਪੰਜਾਬ ਬਚੇ, ਸਾਡਾ ਭਵਿੱਖ ਬਚੇ, ਸਾਡੇ ਬੱਚੇ ਬਚਣ ਤੇ ਪੰਜਾਬ ਇੱਕ ਵਾਰ ਫੇਰ ਵਿਕਾਸ ਤੇ ਤਰੱਕੀ ਵੱਲ ਸਰਕਾਰਾਂ ਦਾ ਧਿਆਨ ਹੋਏ, ਨਾ ਕਿ ਕੁਰਸੀ 'ਚ ਬੈਠੇ ਰਹਿਣ ਵਾਸਤੇ ਦਿੱਲੀ ਦੀ ਹਕੂਮਤ ਨੂੰ ਖੁਸ਼ ਕਰਨ 'ਚ ਲੱਗੇ ਰਹਿਣ।
ਈਡੀ ਵੱਲੋਂ ਲਗਾਤਾਰ ਉਹਨੂੰ ਨੋਟਿਸ ਕੀਤੇ ਜਾ ਰਹੇ ਨੇ ਕੇਜਰੀਵਾਲ, ਪਰ ਪੇਸ਼ ਨਹੀਂ ਹੋ ਰਿਹਾ। ਕਿਵੇਂ ਦੇਖਦੇ ਹੋ ਸਾਰੇ ਨੂੰ?
ਹਾਂ, ਭੱਜਦਾ ਕਿਉਂ ਹੈ ਕਿ?